ਹਾਂਜੀ, ਅੱਜ ਮੈਡਮ ਹੜਤਾਲ ਹੋ ਰਹੀ ਹੈ ਡਾਕਟਰਾਂ ਦੇ ਵੱਲੋਂ, ਜੋ ਕਿ ਲਗਾਤਾਰ ਜਾਰੀ ਆ, ਤੇ ਉਹ ਹੜਤਾਲ ਦੇ ਬਾਅਦ ਕੀ ਸਿੱਟਾ ਨਿਕਲਿਆ?
ਅਸੀਂ ਇਹੀ ਚਾਹੁੰਦੇ ਹਾਂ ਕਿ ਸਾਨੂੰ 24 ਘੰਟੇ ਸਾਰੇ ਸਟਾਫ ਨੂੰ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਵੇ ਗਵਰਨਮੈਂਟ ਵੱਲੋਂ ਅਤੇ ਸਾਡੀਆਂ ਜਿਹੜੀਆਂ ACPs ਹੈ, ਉਹ ਦੁਬਾਰਾ ਤੋਂ ਸਟਾਰਟ ਕੀਤੀਆਂ ਜਾਣ।
ਸਿਕਿਉਰਿਟੀ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ? ਜਿੱਦਾਂ ਅੱਜ ਦੇ ਟਾਈਮ ਦੇਖਿਆ ਮੁਕੰਦਪੁਰ ਵਿਖੇ ਵੀ ਡਾਕਟਰਾਂ ਤੇ ਹਮਲੇ ਹੋਏ ਲਗਾਤਾਰ, ਤੇ ਕੀ ਕਹਿਣਾ ਚਾਹੁੰਦੇ ਹੋ? ਕਈਆਂ ਦੀ ਰਾਤ ਦੀ ਡਿਊਟੀ ਵੀ ਹੁੰਦੀ ਹੈ ਡਾਕਟਰਾਂ ਦੀ।
ਹਾਂਜੀ, ਇੱਥੇ ਜਿੱਦਾਂ ਰਾਤ ਦੀ ਡਿਊਟੀ 'ਤੇ ਫੀਮੇਲ ਸਟਾਫ ਹੁੰਦਾ, ਕਦੇ ਕਦੇ ਸਾਰਾ ਹੀ ਫੀਮੇਲ ਸਟਾਫ ਹੁੰਦਾ, ਡਾਕਟਰਸ ਵੀ, ਸਟਾਫ ਨਰਸਿਸ ਵੀ ਫੀਮੇਲ ਹੀ ਹੁੰਦੀਆਂ। ਤਾਂ ਉਹਨਾਂ ਨੂੰ 24 ਘੰਟੇ ਸਿਕਿਉਰਿਟੀ ਪ੍ਰੋਵਾਈਡ ਕਰਨੀ ਚਾਹੀਦੀ ਹੈ। ਇੱਥੇ ਅਸੀਂ ਦੇਖਦੇ ਹਾਂ ਕਿ ਲੋਕ ਕਿੱਦਾਂ ਆ ਕੇ ਹੰਗਾਮਾ ਕਰਦੇ ਐਮਰਜੈਂਸੀ 'ਚ ਕੋਈ ਵੀ ਥੋੜ੍ਹੀ ਵੀ ਗੱਲ 'ਤੇ। ਤਾਂ ਇਸ ਲਈ ਕੋਈ ਸਾਨੂੰ ਇੱਕ ਸੇਫ ਪਲੇਸ ਪ੍ਰੋਵਾਈਡ ਕਰਨੀ ਚਾਹੀਦੀ ਹੈ ਗਵਰਨਮੈਂਟ ਨੂੰ, ਜਿੱਥੇ ਆਪਾਂ ਨਿਡਰ ਹੋ ਕੇ ਆਪਣੀ ਡਿਊਟੀ ਕਰ ਸਕੀਏ। ਤਾਂ ਹੀ ਅਸੀਂ ਪੇਸ਼ੈਂਟਸ ਦਾ ਵੀ ਵਧੀਆ ਧਿਆਨ ਰੱਖ ਪਾਵਾਂਗੇ, ਉਹਨਾਂ ਦਾ ਵਧੀਆ ਇਲਾਜ ਕਰ ਪਾਵਾਂਗੇ, ਜੇ ਅਸੀਂ ਇੱਥੇ ਆਪਣਾ ਨਿਡਰ ਹੋ ਕੇ ਕੰਮ ਕਰਾਂਗੇ।
ਕੀ ਤੁਹਾਨੂੰ ਲੱਗਦਾ ਨਹੀਂ ਹੈ ਕਿ ਆਮ ਲੋਕਾਂ ਨੂੰ ਜਿਹੜੀ ਸਿਕਿਉਰਿਟੀ ਪੰਜਾਬ ਸਰਕਾਰ ਦੇ ਰਹੀ ਹੈ, ਤੁਹਾਡੀ ਸਿਕਿਉਰਿਟੀ ਲਈ ਉਹਨਾਂ ਨੇ ਕੋਈ ਰੱਖਿਆ ਨਹੀਂ, ਟੀਚਰ ਨਹੀਂ ਰੱਖਿਆ?
ਦੇਖੋ, ਹੁਣ ਤੁਹਾਡੇ ਸਾਹਮਣੇ ਹੀ ਹੈ, ਇੱਥੇ ਸਾਨੂੰ ਕੋਈ ਸਿਕਿਉਰਿਟੀ ਗਾਰਡ ਵਗੈਰਾ ਇੱਥੇ ਕੋਈ ਪ੍ਰੋਵਾਈਡ ਨਹੀਂ ਕੀਤਾ ਜਾ ਰਿਹਾ। ਇਸ ਵੇਲੇ ਹਸਪੀਟਲ 'ਚ ਇਸ ਵੇਲੇ ਕੋਈ ਸਿਕਿਉਰਿਟੀ ਗਾਰਡ ਨਹੀਂ ਹੈਗਾ। ਤਾਂ ਅਗਰ ਮੰਨ ਲਓ ਇੱਥੇ ਕੋਈ ਅਣਹੋਣੀ ਘਟਨਾ ਹੁੰਦੀ ਹੈ, ਤਾਂ ਫਿਰ ਸਾਡੇ ਇੱਥੇ ਕੋਈ ਹੈ ਨਹੀਂ ਸਿਕਿਉਰ।
ਕੈਮਰੇ ਪੂਰੀ ਤਰ੍ਹਾਂ ਕੰਮ ਕਰ ਰਹੇ ਆ? CCTV ਕੈਮਰੇ ਲੱਗੇ ਹਸਪਤਾਲ ਵਿੱਚ? ਪੂਰੇ ਨਹੀਂ ਲੱਗੇ ਹੋ?
ਪੂਰੇ ਨਹੀਂ ਲੱਗੇ ਹੋਏ ਅਤੇ ਜਿਹੜੇ ਲੱਗੇ ਹੋਏ।
ਉਹਦੀ ਵੀ ਲੋੜ ਮੰਨਦੇ ਹੋ ਤੁਸੀਂ?
ਹਾਂਜੀ, ਉਹ ਵੀ ਸਾਰੇ ਹਸਪੀਟਲ 'ਚ CCTV ਕੈਮਰੇ ਹੋਣੇ ਚਾਹੀਦੇ ਹੈ ਅਤੇ ਸਿਕਿਉਰਿਟੀ ਹੋਣੀ ਚਾਹੀਦੀ ਹੈ। ਮੇਲ ਅਤੇ ਫੀਮੇਲ ਸਟਾਫ ਦੋਨਾਂ ਨੂੰ ਹੀ ਸਿਕਿਉਰਿਟੀ ਦੀ ਜ਼ਰੂਰਤ ਹੈ।
ਹਾਂਜੀ ਸਰ ਜੀ, ਜਿਹੜੀ ਅੱਜ ਸਟ੍ਰਾਈਕ ਹੈ, ਜਿੱਦਾਂ ਕੱਲ੍ਹ ਮੀਟਿੰਗ ਵੀ ਹੋਈ ਮੰਤਰੀ ਦੇ ਸਾਹਿਬ, ਤੇ ਉਹਦੇ ਬਾਅਦ ਵੀ ਕੋਈ ਹੱਲ ਨਹੀਂ ਨਿਕਲਿਆ?
ਨਹੀਂ, ਐਕਚੁਅਲੀ ਜਿਹੜੀ ਸਾਡੀ ਪਹਿਲਾਂ ਸਟ੍ਰਾਈਕ ਸੀਗੀ, ਉਹ 3 ਘੰਟੇ ਦੀ ਸੀਗੀ, 8 ਤੋਂ 11, 11 ਤੋਂ ਲੈ ਕੇ 2 ਵਜੇ ਤੱਕ ਆਪਾਂ ਪੇਸ਼ੈਂਟ ਦੇਖਦੇ ਸੀਗੇ। ਤੇ ਉਹ ਸਟ੍ਰਾਈਕ ਇਸ ਕਰਕੇ ਸੀ ਵੀ ਚਲੋ ਪੇਸ਼ੈਂਟ ਵੀ ਨਾ ਖੱਜਲ ਹੋਣ, ਸਾਡਾ ਕੰਮ ਵੀ ਹੋ ਜਾਵੇ। ਤੇ ਹੈਲਥ ਮਿਨਿਸਟਰ ਨਾਲ ਮੀਟਿੰਗ ਰੱਖੀ ਗਈ ਤੇ ਮੰਤਰੀ ਸਾਹਿਬ ਨੇ ਹੁਣ ਆਸ਼ਵਾਸਨ ਦਿੱਤਾ ਕਿ ਜਿਹੜੀ ACP ਹੈ ਤੁਹਾਡੀ, ਉਹ ਮਤਲਬ 3 ਮਹੀਨੇ ਦੇ ਅੰਦਰ ਅੰਦਰ ਆਪਾਂ ਲਾਗੂ ਕਰ ਦੇਵਾਂਗੇ ਤੇ ਸਿਕਿਉਰਿਟੀ ਦਾ ਜਿਹੜਾ ਹੈ ਉਹ ਵੀ ਆਸ਼ਵਾਸਨ ਦਿੱਤਾ ਹੈ। ਪਰ ਫਿਲਹਾਲ ਕੋਈ ਨੋਟੀਫਿਕੇਸ਼ਨ ਨਹੀਂ ਹੋਇਆ ਹੈਗਾ। ਇਸ ਕਰਕੇ ਸਾਡੀ ਜਿਹੜੀ ਮਤਲਬ ਸੀਨੀਅਰਸ ਹੈ, ਉਹਨੇ ਸਾਨੂੰ ਇਹ ਕਿਹਾ ਵੀ ਮਤਲਬ ਜਿਹੜੀ ਸਟ੍ਰਾਈਕ ਹੈ ਉਹ ਹੁਣ ਫੁੱਲ ਡੇ ਹੋਊਗੀ ਟਿਲ ਜਿਹੜਾ ਹੈ ਮਤਲਬ ਨੋਟੀਫਿਕੇਸ਼ਨ ਨਹੀਂ ਹੁੰਦਾ ਹੈਗਾ।
ਤੇ ਇਹ ਸਟ੍ਰਾਈਕ ਦੇ ਨਾਲ ਕਈ ਪੇਸ਼ੈਂਟ ਵੀ ਪ੍ਰਭਾਵਿਤ ਹੋ ਰਹੇ ਆ।
ਹਾਂਜੀ, ਹਾਂਜੀ।
ਉਹਨਾਂ ਲਈ ਜਿਹਦਾ ਕੋਈ ਐਮਰਜੈਂਸੀ ਕੇਸ ਆਉਂਦਾ, ਕੀ ਤੁਸੀਂ ਦੇਖ ਰਹੇ ਹੋ?
ਨਹੀਂ, ਨਹੀਂ, ਦੇਖੋ, ਐਮਰਜੈਂਸੀ ਟੋਟਲੀ ਖੁੱਲ੍ਹੀ ਹੈ 24 ਆਰ। ਕੋਈ ਐਮਰਜੈਂਸੀ ਸਿਜੇਰੀਅਨ ਆ ਜਾਵੇ, ਐਕਸੀਡੈਂਟ ਹੋ ਜਾਵੇ ਜਾਂ ਮੈਡੀਕੋ ਲੀਗਲ ਹੈ, ਉਹ ਸਾਰਾ ਹੀ ਕੰਮ ਸਾਡਾ ਚੱਲ ਰਿਹਾ ਹੈ। ਬਸ ਸਿਰਫ OPD ਬੰਦ ਹੈ ਬਸ। ਜਿਹੜੇ ਨਾਰਮਲ ਪੇਸ਼ੈਂਟ ਹੈ, ਉਹ ਸਾਨੂੰ ਵੀ ਦੁੱਖ ਹੈ ਉਹ ਪੇਸ਼ੈਂਟ ਦਾ, ਪਰ ਹੁਣ ਸਾਡੀ ਮਜਬੂਰੀ ਹੈ। ਇਹ ਸਿਕਿਉਰਿਟੀ ਤੇ ਹੋਰ ਜਿਹੜੀ ਸਾਡੀਆਂ ਮੰਗਾਂ, ਉਹ ਸਾਡੀ ਮਜਬੂਰੀ ਹੈ ਤੇ ਅਸੀਂ ਪੇਸ਼ੈਂਟ ਦੇ ਨਾਲ ਹੈ। ਜੇ ਕਿਸੇ ਨੂੰ ਕੋਈ ਵੀ ਐਮਰਜੈਂਸੀ ਪੈਂਦੀ ਹੈ, ਅਸੀਂ 24 ਘੰਟੇ ਇੱਥੇ ਹਾਜ਼ਰ ਹਾਂ। ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ, ਇੱਥੇ ਖੜ੍ਹੇ ਹਾਂ, ਕੋਈ ਗੱਲ ਨਹੀਂ।
ਇਹ ਕਿੰਨੇ ਸਮੇਂ ਤੱਕ ਤੁਹਾਡੀ ਹੜਤਾਲ ਹੈ ਲਗਾਤਾਰ?
ਇਹ ਹੁਣ ਮੰਤਰੀ ਸਾਹਿਬ ਨਾਲ ਮੀਟਿੰਗ ਦੁਬਾਰਾ ਹੈ ਸ਼ਾਇਦ, ਤੇ ਫਿਰ ਉਹ ਜਦੋਂ ਵੀ ਨੋਟੀਫਿਕੇਸ਼ਨ ਹੋ ਜਾਂਦਾ ਤਾਂ ਸਟ੍ਰਾਈਕ ਅਸੀਂ ਵਾਪਸ ਲੈ ਲਵਾਂਗੇ।
ਮਤਲਬ ਹਲੇ ਉਹਨੇ ਸਾਨੂੰ ਆਸ਼ਵਾਸਨ ਦਿੱਤਾ ਹੈ 3 ਮਹੀਨੇ ਦਾ ਕਿ ਆਪਣਾ ਨੋਟੀਫਿਕੇਸ਼ਨ ਕੋਈ ਨਹੀਂ ਹੋਇਆ ਹੈਗਾ। ਜਦ ਤੱਕ ਨੋਟੀਫਿਕੇਸ਼ਨ ਨਹੀਂ ਹੁੰਦਾ, ਜਦ ਤੱਕ ਜੋ ਵੀ ਸਾਡੇ ਸੀਨੀਅਰ ਕਹੋਗੇ ਆਪਾਂ ਉੱਦਾਂ ਚੱਲਾਂਗੇ। ਬਾਕੀ ਜੋ ਉਹਨਾਂ ਦੀ ਫਰਦਰ ਜਿਹੜੀ ਦੁਬਾਰਾ ਉਹਨਾਂ ਨਾਲ ਮੀਟਿੰਗ ਹੋਊਗੀ, ਉਸ ਤੋਂ ਬਾਅਦ ਜੋ ਡਿਸਾਈਡ ਕਰਦੀ ਹੈ ਸਾਡੇ ਸੀਨੀਅਰ, ਫਿਰ ਆਪਾਂ ਉਸ ਹਿਸਾਬ ਨਾਲ ਅੱਗੇ ਮੂਵ ਕਰਾਂਗੇ।
ਹਾਂਜੀ ਡਾਕਟਰ ਜੀ, ਅੱਜ ਜਿਹੜੀ ਹੜਤਾਲ ਚੱਲ ਰਹੀ ਹੈ ਉਸ ਦੇ ਬਾਰੇ ਜਾਣਕਾਰੀ ਸਾਂਝੀ ਕਰਿਓ।
ਮੋਹਿਤ ਜੀ, ਜਿਹੜੀ ਸਾਡੀ ਪੀਸੀਐਮਐਸ ਡਾਕਟਰ ਦੀ ਸਟ੍ਰਾਈਕ ਹੈ, ਇਹ ਪਿਛਲੇ 3 ਦਿਨ ਤੋਂ ਤਾਂ ਹਾਫ ਡੇ ਸਟ੍ਰਾਈਕ ਸੀ, ਓਪੀਡੀ 11 ਵਜੇ ਤੱਕ ਬੰਦ ਸੀ। ਪਰ ਸਰਕਾਰ ਨਾਲ ਜਿਹੜੀ ਮੀਟਿੰਗ ਹੋਈ ਹੈ, ਉਹ ਲਿਖਤੀ ਰੂਪ 'ਚ ਕੋਈ ਆਸ਼ਵਾਸਨ ਨਹੀਂ ਸਰਕਾਰ ਨੇ ਦਿੱਤਾ ਵੀ ਅਸੀਂ ਤੁਹਾਡੀਆਂ ਮੰਗਾਂ ਮੰਨਦੇ ਹਾਂ। ਇਸ ਕਰਕੇ ਅੱਜ ਤੋਂ ਸੋਮਵਾਰ ਤੱਕ ਇਹ ਜਿਹੜੀ ਸਟ੍ਰਾਈਕ ਹੈ, ਇਨਡੈਫੀਨੇਟ, ਟੋਟਲ ਸੇਵਾਵਾਂ ਬੰਦ ਸਿਵਾਏ ਐਮਰਜੈਂਸੀ ਤੋਂ।
ਤੇ ਇਹ ਹੜਤਾਲ ਦੇ ਵਿੱਚ ਜਿੱਦਾਂ ਕੱਲ ਤੁਹਾਡੀ ਮੰਤਰੀ ਸਾਹਿਬ ਨਾਲ ਮੀਟਿੰਗ ਹੋਈ ਹੈ ਡਾਕਟਰ ਸਾਹਿਬਾਂ ਦੀ, ਤੇ ਉਹਦੇ ਬਾਅਦ ਕੋਈ ਪੁਖਤਾ ਪ੍ਰਬੰਧ ਨਹੀਂ ਹੋਏ ਕੋਈ ਹੜਤਾਲ ਦੀ?
ਨਹੀਂ, ਹੜਤਾਲ ਦੇ ਵਿੱਚ ਕੋਈ ਉਹਨਾਂ ਨੇ, ਅਸੀਂ ਕਹਿੰਦੇ ਸੀ ਸਾਨੂੰ ਲਿਖਤੀ ਰੂਪ ਦੇ ਵਿੱਚ ਕੋਈ ਦੇ ਦਿਓ ਆਸ਼ਵਾਸਨ ਵੇਲਾ ਵਿੱਚ ਅਸੀਂ ਤੁਹਾਡੀਆਂ ਮੰਗਾਂ ਜਿਹੜੀਆਂ ਉਹ ਮੰਨਦੇ ਹਾਂ ਤੇ ਲਿਖ ਕੇ ਦਿੰਦੇ ਹਾਂ। ਪਰ ਸਰਕਾਰ ਨੇ ਜ਼ੁਬਾਨੀ ਤੌਰ ਤੇ ਕਹਿ ਤਾ ਕਿ ਅਸੀਂ 3 ਮਹੀਨੇ ਦਾ ਟਾਈਮ ਤੁਹਾਨੂੰ ਦਿੰਦੇ ਹਾਂ ਜੀ, 3 ਮਹੀਨੇ ਦੇ ਵਿੱਚ ਵਿੱਚ ਅਸੀਂ ਤੁਹਾਡੀਆਂ ਮੰਗਾਂ ਮੰਨ ਲਾਂਗੇ।
ਪ੍ਰਮੁੱਖ ਮੰਗਾਂ ਕਿਹੜੀਆਂ ਜੀ?
ਪ੍ਰਮੁੱਖ ਹੈ ਜੀ, ਇੱਕ ਤਾਂ violence against doctors and paramedical staff, ਕਿਉਂਕਿ ਸਾਡੇ ਡਾਕਟਰ ਦੀ ਸੇਫਟੀ ਕੋਈ ਨਹੀਂ ਹੈ, ਐਮਰਜੈਂਸੀ ਡਿਊਟੀ ਤੇ ਲੇਡੀ ਡਾਕਟਰਸ ਨਾਲ ਬੁਰਾ ਵਰਤਾਵ ਕੀਤਾ ਜਾਂਦਾ। ਦੂਜਾ ਹੈ ਅਸ਼ੋਰਡ ਕੈਰੀਅਰ ਪ੍ਰੋਗਰੈਸ਼ਨ ਸਕੀਮ, ਜਿਹੜੀ 4 ਸਾਲਾਂ ਬਾਅਦ ਸਰਵਿਸ ਤੇ ਮਿਲਣੀ ਹੈ, 7 ਸਾਲ ਬਾਅਦ ਸਰਵਿਸ ਤੇ ਮਿਲਣੀ ਹੈ, ਉਹਦਾ ਹਾਲੇ ਤੱਕ ਕੋਈ ਬੈਨੀਫਿਟ ਨਹੀਂ ਦਿੱਤਾ ਹੈ। ਤੀਜੀ ਹੈਗੀ ਹੈ ਰੈਗੂਲਰ ਤੌਰ ਤੇ ਮੈਡੀਕਲ ਅਫਸਰਾਂ ਦੀ ਜਿਹੜੀ ਹੈ ਉਹ ਭਰਤੀ ਕੀਤੀ ਜਾਵੇ, ਜਿਹੜੀ ਕਿ ਸਰਕਾਰ ਵੱਲੋਂ 2500 ਪੋਸਟ ਹੈ ਜਿਹੜੀ ਸਾਡੀ ਲਗਭਗ ਖਾਲੀ ਪਈ ਹੈ ਪਿਛਲੇ 8 ਸਾਲਾਂ ਤੋਂ, ਜਿਹੜੀ ਸਰਕਾਰ ਵੱਲੋਂ ਭਰੀ ਨਹੀਂ ਗਈ। ਇਹ ਤਿੰਨੇ ਮੇਨ ਸਾਡੀਆਂ ਮੁੱਖ ਮੰਗਾਂ ਹੈ।
ਇੱਕ ਡਾਕਟਰਾਂ ਦੇ ਉੱਪਰ ਲਗਾਤਾਰ ਹਮਲੇ ਹੋ ਰਹੇ ਆ, ਮੁਕੰਦਪੁਰ ਵਿਖੇ ਵੀ ਪਤਾ ਲੱਗਿਆ ਵੀ ਹਮਲਾ ਹੋਇਆ ਡਾਕਟਰ ਦੇ ਉੱਪਰ, ਤੇ ਉਸ ਦੇ ਬਾਰੇ ਕੀ ਕੁਝ ਤੁਸੀਂ ਮੰਗ ਵਿੱਚ ਰੱਖਿਆ ਕੋਈ ਪੁਆਇੰਟ?
ਅਸੀਂ ਤਾਂ ਜੀ ਸਿਕਿਉਰਿਟੀ ਦੀ ਡਿਮਾਂਡ ਕੀਤੀ ਹੈ, ਪਰ ਰੈਗੂਲਰ ਤੌਰ ਤੇ ਇੱਕ ਇੱਕ ਪੁਲਿਸ ਚੌਂਕੀ, ਚਾਹੇ ਤਿੰਨ ਮੁਲਾਜ਼ਮ ਹੋਣ ਜਾਂ ਚਾਰ ਹੋਣ, ਉਹ ਰੈਗੂਲਰ ਲਗਾਏ ਜਾਣ, ਖਾਸ ਕਰਕੇ ਈਵਨਿੰਗ ਤੇ ਨਾਈਟ ਡਿਊਟੀ ਵੇਲੇ।
ਬਾਕੀ ਕੈਮਰੇ ਦਾ ਵੀ ਪ੍ਰਬੰਧ ਕਰ ਦਿਓ।
ਕੈਮਰੇ ਸਾਡੇ ਲੱਗੇ ਹੋਏ ਆ ਜੀ, 10 ਕੈਮਰੇ ਮੇਰੇ ਕੋਲ ਲੱਗੇ ਹੋਏ ਆ। ਅਸੀਂ ਡੀਐਮਸੀ ਸਾਹਿਬ ਤੇ ਡੀਸੀ ਸਾਹਿਬ ਨੇ ਕਹਿ ਦਿੱਤਾ ਵੀ ਕੈਮਰਿਆਂ ਦੀ ਗਿਣਤੀ ਵਧਾ ਦਿਓ ਜਿੱਥੇ ਜਿੱਥੇ ਤੁਹਾਨੂੰ ਲੱਗਦਾ ਇਹ ਡੇਂਜਰ ਪੁਆਇੰਟ ਹੈ, ਜਿੱਥੇ ਨਿਗਰਾਨੀ ਜ਼ਰੂਰੀ ਹੈ ਕੈਮਰਿਆਂ ਦੀ, ਉਹ ਅਸੀਂ ਲਿਖ ਕੇ ਭੇਜ ਦਿੱਤਾ ਹੈ ਤੇ ਲਗਾ ਦਿੱਤੇ ਜਾਊਗੇ।